ਭਾਜਪਾ ਦੇ ਜਿਲਾ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ ਦਾ ਮਮਦੋਟ ਪਹੁੰਚਣ ਤੇ ਸੀਨੀਅਰ ਲੀਡਰਸ਼ਿਪ ਵੱਲੋਂ ਜੋਸ਼ੋ ਖਰੋਸ਼ ਨਾਲ ਸਵਾਗਤ। ਜੀ ਹਾਂ, ਭਾਜਪਾ ਦੇ ਨਵੇਂ ਬਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਕਾਕੜ ਗੱਡੀਆਂ ਤੇ ਮੋਟਰਸਾਈਕਲਾਂ ਦੇ ਵੱਡੇ ਕਾਫਲੇ ਨਾਲ ਓਪਨ ਗੱਡੀ ਵਿੱਚ ਸਵਾਰ ਹੋ ਕੇ ਮਮਦੋਟ ਪਹੁੰਚੇ, ਜਿੱਥੇ ਉਹ ਪੈਦਲ ਮਾਰਚ ਰਾਹੀਂ ਨਵ ਦੁਰਗਾ ਮੰਦਿਰ ਵੱਲ ਰਵਾਨਾ ਹੋਏ। ਇਸ ਦੌਰਾਨ ਭਾਜਪਾ ਦੇ ਆਗੂ, ਅਹੁਦੇਦਾਰਾਂ ਤੇ ਪਾਰਟੀ ਵਰਕਰਾਂ ਵੱਲੋਂ ਢੋਲ ਢਮੱਕਿਆਂ ਨਾਲ ਸਵਾਗਤ ਕੀਤਾ ਗਿਆ। ਪੈਦਲ ਮਾਰਚ ਦੌਰਾਨ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ ਦਾ ਵੱਖ-ਵੱਖ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਨੇ ਗਲ ਵਿੱਚ ਫੁੱਲਾਂ ਵਾਲੇ ਹਾਰ ਪਾ ਕੇ ਜੋਸ਼ੋ ਖਰੋਸ਼ ਨਾਲ ਸਵਾਗਤ ਕੀਤਾ। ਨਵ ਦੁਰਗਾ ਮੰਦਿਰ ਵਿੱਚ ਅਹੁਦੇਦਾਰ ਵਰਕਰਾਂ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ ਨੇ ਕਿਹਾ ਕਿ ਉਹ ਪੰਜਾਬ ਭਾਜਪਾ ਦਾ ਵਿਸ਼ੇਸ਼ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਤੇ 2024 ਦੀਆਂ ਲੋਕ ਸਭਾ ਦੇ ਮੱਦੇਨਜ਼ਰ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨਾਲ ਵਿਚਾਰ ਚਰਚਾ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਭਾਰੀ ਕ੍ਰਿਸ਼ਨ ਨਰੂਲਾ, ਜਸਵਿੰਦਰ ਸਿੰਘ ਕਿੱਲੀ, ਹਲਕਾ ਇੰਚਾਰਜ ਫਿਰੋਜ਼ਪੁਰ ਦਿਹਾਤੀ, ਪਾਲ ਕੌਰ ਖੋਸਾ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ, ਭਗਵਾਨ ਸ਼ਰਮਾ, ਮੰਡਲ ਪ੍ਰਧਾਨ ਸਰਕਲ ਮਮਦੋਟ, ਅਸ਼ੋਕ ਸਹਿਗਲ, ਪ੍ਰਧਾਨ ਜ਼ਿਲ੍ਹਾ ਵਪਾਰ ਸੈੱਲ, ਵਿਕਰਮਜੀਤ ਸਿੰਘ, ਸਟੇਟ ਅਵਾਰਡੀ, ਜ਼ਿਲ੍ਹਾ ਵਾਈਸ ਪ੍ਰਧਾਨ ਐਸਸੀ ਵਿੰਗ ਮੋਰਚਾ, ਸੁਰਿੰਦਰ ਕੁਮਾਰ ਵਿੱਕੀ ਮਦਾਨ, ਪ੍ਰਧਾਨ ਵਪਾਰ ਸੈੱਲ ਮਮਦੋਟ, ਸੰਦੀਪ ਚਾਵਲਾ, ਪ੍ਰਧਾਨ ਯੁਵਾ ਮੋਰਚਾ, ਸੁਖਚੈਨ ਸਿੰਘ, ਪ੍ਰਧਾਨ ਕਿਸਾਨ ਸੈੱਲ, ਲਵਪ੍ਰੀਤ ਸਿੰਘ ਵਾਕੇ, ਜਨਰਲ ਸਕੱਤਰ ਝੋਕ ਹਰੀਹਰ ਆਦਿ ਹਾਜ਼ਰ ਸਨ। ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਸਨਮਾਨ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੇ ਮਮਦੋਟ ਪਹੁੰਚੇ ਹਾਂ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਨਾਲ ਅਸੀਂ ਦਿਹਾਤੀ ਦੀ ਮੀਟਿੰਗ ਵੀ ਰੱਖੀ ਹੋਈ ਹੈ, ਹਲਕਾ ਮਮਦੋਟ ਦਿਹਾਤੀ ਦੀ, ਤੇ ਵੀ ਉਹ ਸਾਰਾ ਅਸੀਂ ਆਪਦਾ ਜਿਹੜਾ ਵੀ 24 ਦਾ ਇਲੈਕਸ਼ਨ ਹੈ, ਉਹਦੇ ਵਿੱਚ ਅਸੀਂ ਕਿਵੇਂ ਕਿਵੇਂ ਕੰਮ ਕਰਨਾ ਹੈ, ਕੀ ਕੀ ਉੱਥੇ ਕਮੀਆਂ ਪੇਸ਼ੀਆਂ ਨੇ, ਉਹ ਅਸੀਂ ਪੂਰੀਆਂ ਕਰਨੀਆਂ ਨੇ। ਇਹ ਇੰਚਾਰਜ ਦੇ ਤੌਰ ਤੇ ਮੈਨੂੰ ਮਮਦੋਟ ਦਾ ਇੰਚਾਰਜ ਬਣਾਇਆ ਗਿਆ ਹੈ ਤੇ ਮੈਂ ਪਾਰਟੀ ਦਾ ਤੇ ਸਾਰੀ ਟੀਮ ਦਾ ਧੰਨਵਾਦ ਕਰਨਾ।
ਧੰਨਵਾਦ ਕਰਦਾ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਔਰ ਪੂਰੀ ਟੀਮ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਤੇ ਮਿਹਨਤੀ ਤੇ ਇਮਾਨਦਾਰ ਸਰਦਾਰ ਸ਼ਮਸ਼ੇਰ ਸਿੰਘ ਨੂੰ ਜ਼ਿੰਮੇਵਾਰੀ ਦੇ ਕੇ ਸਾਡੇ ਦਰਮਿਆਨ ਭੇਜਿਆ ਹੈ। ਅਸੀਂ ਪੂਰੇ ਟੀਮ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਦੇ ਹਾਂ ਔਰ ਪੂਰੀ ਉਮੀਦ ਲੈ ਕੇ ਚੱਲਦੇ ਹਾਂ ਕਿ ਸਾਡੇ ਸ਼ਮਸ਼ੇਰ ਸਿੰਘ ਕਾਕੜ ਜੀ ਜ਼ਿਲ੍ਹੇ ਦੀ ਮੀਟਿੰਗ ਨਹੀਂ, ਇਹ ਹਰੇਕ ਮੰਡਲ ਵਿੱਚ ਜਾ ਕੇ ਹਰ ਮਹੀਨੇ ਮੈਂ ਆਪਣੀ ਮੀਟਿੰਗ ਕਰਨਗੇ। ਧੰਨਵਾਦ।
ਜਸਵਿੰਦਰ ਸਿੰਘ ਕਿਲੀ, ਹਲਕਾ ਫਿਰੋਜ਼ਪੁਰ ਦਿਹਾਤੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ਮਸ਼ੇਰ ਸਿੰਘ ਜੀ ਕਾਕੜ, ਜ਼ਿਲ੍ਹਾ ਫਿਰੋਜ਼ਪੁਰ ਦੇ ਜੋ ਨਵੇਂ ਪ੍ਰਧਾਨ ਬਣੇ, ਸਾਨੂੰ ਸਭ ਤੋਂ ਵੱਡਾ ਮਾਣ ਆ ਕਿ ਉਹਨਾਂ ਦਾ ਜਿਹੜਾ ਨਿਵਾਸ ਆ, ਸਾਡਾ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਵਿੱਚ ਪੈਂਦਾ ਹੈ। ਅੱਜ ਉਹਨਾਂ ਦਾ ਬਹੁਤ ਵੱਡਾ ਜਿਹੜਾ ਮੰਡਲ ਮਮਦੋਟ ਵੱਲੋਂ ਸਵਾਗਤ ਕੀਤਾ ਗਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਬੀਜੇਪੀ ਵਰਕਰਾਂ ਦਾ, ਮਮਦੋਟ ਮੰਡਲ ਦੇ ਤੇ ਸਰਦਾਰ ਸ਼ਮਸ਼ੇਰ ਸਿੰਘ ਕਾਕੜ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਜ਼ਿਲ੍ਹਾ ਫਿਰੋਜ਼ਪੁਰ ਦਾ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਨ ਤੇ ਜੀ।
ਤੁਸੀਂ ਅੱਜ ਨਗਰ ਪੰਚਾਇਤ ਮਮਦੋਟ ਪਹੁੰਚੇ ਹੋ ਪ੍ਰਧਾਨ ਬਣਨ ਤੇ ਪਹਿਲੀ ਵਾਰ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੇ ਕੀ ਤਿਆਰੀਆਂ ਤੁਹਾਡੀਆਂ ਜੀ?
ਬਹੁਤ ਵਧੀਆ ਜੀ ਸਾਡਾ, ਤੁਸੀਂ ਖੁਦ ਵੇਖ ਹੀ ਰਹੇ ਹੋ। ਮੈਂ ਸਾਰੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਕਵਰੇਜ ਕੀਤੀ। ਸਾਰਾ ਤੁਹਾਡੇ ਕੋਲ ਹੀ ਹੈ ਵੀ ਜਿੰਨਾ ਉਤਸ਼ਾਹ ਸਾਡੇ ਵਰਕਰਾਂ ਦੇ ਵਿੱਚ। ਮੈਂ ਕਹਿੰਦਾ ਵੀ ਸਾਨੂੰ ਤਾਂ ਬਸ ਇੰਨਾ ਵੀ ਜਿਹੜਾ ਅਸੀਂ ਪਿੰਡਾਂ ਵਿੱਚ ਨਿਕਲਦੇ ਨਹੀਂ ਹਾਂ, ਵਰਕਰ ਤਾਂ ਸਾਡੇ ਤਿਆਰ ਬੈਠੇ ਨੇ। ਜਿੰਨਾ ਤੁਸੀਂ ਵੇਖ ਲਿਆ, ਤੋੜੋ ਲੈ ਕੇ ਆਪਣਾ ਚੱਲਦੇ ਆ, ਕਿੰਨੇ ਵਰਕਰ ਸਾਡੇ ਖੁਸ਼ੀ ਦੇ ਵਿੱਚ ਤੇ ਢੋਲ ਨਗਾਰੇ ਵੱਜਦੇ ਹੁੰਦੇ ਨੇ ਤੇ ਕਿਸ ਤਰ੍ਹਾਂ ਸਾਨੂੰ ਪਾਰਟੀ ਦਾ ਮਾਣ ਸਤਿਕਾਰ ਸਾਰਾ ਮਿਲ ਰਿਹਾ ਬਹੁਤ।
2024 ਦਾ ਇਲੈਕਸ਼ਨ ਆ ਰਿਹਾ, ਉਸ ਸੰਬੰਧ ਵਿੱਚ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
2024 ਦਾ ਇਲੈਕਸ਼ਨ ਜਿਹੜਾ ਆ ਰਿਹਾ, ਜਿੰਨੀਆਂ ਅੱਜ ਤੱਕ ਮੋਦੀ ਸਾਹਿਬ ਨੇ ਜੋ ਕੰਮ ਕੀਤੇ ਨੇ, ਕਿਸੇ ਪ੍ਰਧਾਨ ਮੰਤਰੀ ਅੱਜ ਤੱਕ ਨਹੀਂ ਕੀਤੇ। ਆਉਣ ਵਾਲੇ ਟਾਈਮ 'ਚ ਮੋਦੀ ਸਾਹਿਬ ਇਸ ਤੋਂ ਉੱਪਰ ਵੀ ਜਿਹੜਾ ਇੰਡੀਆ ਦਾ ਕੱਦ ਜਿਹੜਾ ਉੱਚਾ ਕਰਨਗੇ ਤੇ ਇਸ ਤੋਂ ਅੱਗੇ ਜਿੰਨਾ ਵੀ ਵੱਧ ਤੋਂ ਵੱਧ ਜੋ ਅੱਜ ਚੱਲ ਰਿਹਾ, ਇਸ ਤੋਂ ਵੱਧ ਵਿਕਾਸ ਦੇ ਕੰਮ ਚੱਲਣਗੇ।